ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਤੇ ਪਵਿੱਤਰ ਹਜ਼ੂਰੀ 'ਚ ਬਿਰਾਜਮਾਨ ਗੁਰੂ ਪਿਆਰੀ ਸਾਧ ਸੰਗਤ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸੇ ਕਵੀ ਨੇ ਲਿਖਿਆ ਹੈ, अब चैन से रहें दुनिया में जमाने वाले, सो गए कब के लोगों को जगाने वाले। कहने को तो लाखों हैं, पर कितने हैं जुल्म के आगे सर कभी ना झुकाने वाले। ਲੱਖਾਂ ਲੋਕ ਰੋਜ਼ ਇਸ ਦੁਨੀਆ ਤੇ ਆਉਂਦੇ ਐ ਤੇ ਲੱਖਾਂ ਲੋਕ ਰੋਜ਼ ਇਸ ਦੁਨੀਆ ਤੋਂ ਚਲੇ ਜਾਂਦੇ ਐ। ਲੋਕ ਆਂਦੇ ਐ ਤੇ ਲੋਕ ਚਲੇ ਜਾਂਦੇ ਐ, ਪਰ ਇਤਿਹਾਸ ਦੇ ਵਿੱਚ ਕੁਝ ਐਸੇ ਲੋਕ ਵੀ ਹੁੰਦੇ ਐ ਜਿਹੜੇ ਆਂਦੇ ਤਾਂ ਜ਼ਰੂਰ ਐ, ਪਰ ਫੇਰ ਆਪਣੀ ਸੋਚ, ਆਪਣਾ ਕਿਰਦਾਰ, ਆਪਣਾ ਅਖਲਾਕ, ਆਪਣੀ ਖਿਦਮਤ ਕਰਕੇ ਆਂਦੇ ਤਾਂ ਜ਼ਰੂਰ ਹੈ, ਫਿਰ ਜਾਂਦੇ ਨਹੀਂ, ਅਮਰ ਹੋ ਜਾਂਦੇ ਹੈ। ਬਾਦਲ ਸਾਹਿਬ ਦੀ ਸ਼ਖਸੀਅਤ ਉਹਨਾਂ ਵਿੱਚ ਸ਼ਾਮਿਲ ਹੁੰਦੀ ਹੈ ਜਿਹੜੇ ਅਮਰ ਹੋ ਜਾਣਗੇ। ਪ੍ਰਕਾਸ਼ ਸਿੰਘ ਬਾਦਲ ਸਾਹਿਬ ਹਿੰਦੂ, ਸਿੱਖ, ਮੁਸਲਿਮ ਤੇ ਕ੍ਰਿਸਚਨ ਭਾਈਚਾਰੇ ਵਾਸਤੇ, ਆਪਸੀ ਭਾਈਚਾਰੇ ਵਾਸਤੇ ਡਟ ਜਾਣ ਦਾ ਨਾਂ ਹੈ। ਪ੍ਰਕਾਸ਼ ਸਿੰਘ ਬਾਦਲ ਕਿਸਾਨ ਦੇ ਹੱਕਾਂ ਲਈ ਲੜ ਜਾਣ ਦਾ ਨਾਂ ਹੈ। ਪ੍ਰਕਾਸ਼ ਸਿੰਘ ਬਾਦਲ ਗਰੀਬ ਦੇ ਮੁਫਾਦ ਲਈ ਖੜ ਜਾਣ ਦਾ ਨਾਂ ਹੈ। ਪ੍ਰਕਾਸ਼ ਸਿੰਘ ਬਾਦਲ ਵਤਨ ਨਾਲ ਵਫਾ ਕਰਨ ਜਾਣ ਦਾ ਨਾਂ ਹੈ। ਪ੍ਰਕਾਸ਼ ਸਿੰਘ ਬਾਦਲ ਇਨਸਾਨੀਅਤ ਨੂੰ ਜ਼ਿੰਦਾ ਕਰ ਜਾਣ ਦਾ ਨਾਂ ਹੈ। ਔਰ ਪੰਜਾਬ ਦੀਆਂ ਆਉਣ ਵਾਲੀਆਂ ਨਸਲਾਂ ਹਮੇਸ਼ਾ ਬਾਦਲ ਸਾਹਿਬ ਦੀਆਂ ਅਹਿਸਾਨਮੰਦ ਰਹਿਣਗੀਆਂ। ਮੇਰੇ ਸਾਹਮਣੇ ਬੈਠੇ ਲੋਕ ਇਸ ਗੱਲ ਦੀ ਤਸਦੀਕ ਕਰ ਦੇਣਗੇ, ਸਾਡੇ ਇਹਨਾਂ ਪਿੰਡਾਂ ਦੇ ਵਿੱਚ ਇੱਕ ਵੀ ਪਿੰਡ ਦੇ ਵਿੱਚ ਸੜਕ ਨਹੀਂ ਹੁੰਦੀ ਸੀ, ਇੱਕ ਵੀ ਪਿੰਡ ਦੇ ਵਿੱਚ ਬਿਜਲੀ ਨਹੀਂ ਹੁੰਦੀ ਸੀ, ਇੱਕ ਵੀ ਪਿੰਡ ਦੇ ਵਿੱਚ ਪੀਣ ਵਾਲੇ ਪਾਣੀ ਦਾ ਇੰਤਜ਼ਾਮ ਨਹੀਂ ਹੁੰਦਾ ਸੀ, ਇੱਕ ਵੀ ਪਿੰਡ ਦੇ ਵਿੱਚ ਹਸਪਤਾਲ ਨਹੀਂ ਹੁੰਦਾ ਸੀ। ਨਹਿਰਾਂ ਦਾ ਨਿਜ਼ਾਮ ਬੜਾ ਖਸਤਾ ਸੀ। ਔਰ ਜੋ ਕੁਝ ਪਿਛਲੇ ਪੰਜਾਹ ਸਾਲਾਂ 'ਚ ਬਾਦਲ ਸਾਹਿਬ ਨੇ ਕੀਤਾ, ਰੱਬਾ ਤੇਰਾ ਸ਼ੁਕਰੀਆ ਕਿ ਪੰਜਾਬ ਨੂੰ ਐਸਾ ਮੋਹਸਨ, ਐਸਾ ਲੀਡਰ, ਐਸਾ ਦੋਸਤ ਔਰ ਐਸਾ ਬਾਪ ਅਤਾ ਫਰਮਾਇਆ। ਪਰਮਾਤਮਾ ਦਾ ਸ਼ੁਕਰ ਕਰਦੇ ਆਂ। ਮੁੱਖ ਮੰਤਰੀ ਬਣਦੇ ਐ, ਮੰਤਰੀ ਬਣਦੇ ਐ, ਐਮਐਲਏ ਗਵਰਨਰ ਬਣਦੇ ਐ, ਲੀਡਰ ਤਾਂ ਪੈਦਾ ਹੀ ਹੁੰਦੇ ਐ, ਹਾਲਾਤ ਪੈਦਾ ਕਰ ਦਿੰਦੇ ਐ, ਗੁਲਾਮੀ ਪੈਦਾ ਕਰ ਦਿੰਦੀ ਐ, ਗਰੀਬੀ ਪੈਦਾ ਕਰ ਦਿੰਦੀ ਐ। ਬਾਦਲ ਸਾਹਿਬ ਵਰਗੇ ਲੀਡਰ ਰੋਜ਼-ਰੋਜ਼ ਨਹੀਂ ਆਉਣੇ। ਅੱਜ ਸਾਰੀ ਸੰਗਤ ਅਸੀਂ ਇਕੱਠੇ ਹੋਏ ਐ ਪਰਮਾਤਮਾ ਦੇ ਹਜ਼ੂਰੀ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ, ਕਿ ਰੱਬਾ ਇਸ ਨੇਕ ਨੀਅਤ ਇਨਸਾਨ ਦੀ ਨੇਕੀ ਨੂੰ, ਗਰੀਬ ਦੀ ਮੁਹੱਬਤ ਨੂੰ ਤੇ ਵਤਨ ਦੀ ਵਫਾ ਦਾ ਇਸ ਨੇਕ ਨੀਅਤ ਇਨਸਾਨ ਨੂੰ ਸਿਲਾ ਜ਼ਰੂਰ ਦੇਣਾ ਹੈ। ਬਾਦਲ ਸਾਹਿਬ ਦੀ ਜੋ ਵਤਨ ਨਾਲ ਮੁਹੱਬਤ ਸੀ, ਉਸ ਦਾ ਇਤਰਾਫ ਭਾਰਤ ਦੇ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਨੇ ਟ੍ਰਿਬਿਊਨ ਦੇ ਜਿਹੜਾ ਮਜ਼ਮੂਨ, ਉਹਨਾਂ ਨੇ ਇਸ ਗੱਲ ਦਾ ਇਤਰਾਫ ਕੀਤਾ ਕਿ ਬਾਦਲ ਸਾਹਿਬ ਨੇ ਆਪਣੀ ਹਕੂਮਤ ਦੀ ਕੁਰਬਾਨੀ ਤਾਂ ਦੇਤੀ, ਪਰ ਦੇਸ਼ ਦਾ ਨੁਕਸਾਨ ਨਹੀਂ ਹੋਣ ਦਿੱਤਾ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੇ ਅੱਜ ਭੋਗ ਤੇ ਅੱਜ ਦਰਜਨਾਂ ਲੀਡਰ ਹਿੰਦੁਸਤਾਨ ਦੇ ਮੁਖ਼ਤਲਿਫ ਸੂਬਿਆਂ ਤੋਂ ਹਾਜ਼ਰ ਹੋਏ ਸੀ। ਬਾਦਲ ਸਾਹਿਬ ਦਾ ਉਹਨਾਂ ਨਾਲ ਜੋ ਤਅੱਲੁਕਾਤ ਸੀ, ਉਹਦਾ ਮਕਸਦ ਤੇ ਉਹਦਾ ਜਿਹੜਾ ਮੁੱਦਾ ਸੀ, ਉਹ ਸਿਰਫ ਇੱਕ ਸੀ ਕਿ ਪੰਜਾਬ ਨੂੰ ਇੱਕ ਆਲਾ ਮੁਕਾਮ ਤੇ ਬਾਦਲ ਸਾਹਿਬ ਦੇਖਣਾ ਚਾਹੁੰਦੇ ਸੀ। ਪੰਜਾਬੀ ਸਾਰੇ ਹਿੰਦੁਸਤਾਨ ਦੇ ਵਿੱਚ ਸਿਰ ਉਠਾ ਕੇ ਚੱਲ ਸਕੇ, ਬਾਦਲ ਸਾਹਿਬ ਪੰਜਾਬ ਨੂੰ ਉੱਥੇ ਦੇਖਣਾ ਚਾਹੁੰਦੇ ਸੀ ਤੇ ਪੰਜਾਬ ਨੂੰ ਵਿੱਦਿਆ ਦੇ ਜ਼ੇਵਰ ਨਾਲ ਆਰਾਸਤਾ ਕਰ ਸਕੀਏ, ਤਾਲੀਮ ਦੇ ਜ਼ੇਵਰ ਨਾਲ ਆਰਾਸਤਾ ਕਰ ਸਕੀਏ, ਬਾਦਲ ਸਾਹਿਬ ਦਾ ਇਹ ਮਕਸਦ ਸੀ। ਬਾਦਲ ਸਾਹਿਬ ਨੂੰ ਪਰਮਾਤਮਾ ਨੇ ਬੇਪਨਾਹ ਖੂਬੀਆਂ ਦਿੱਤੀਆਂ, ਸਿਆਸੀ ਬਸੀਰਤ ਦਿੱਤੀ, ਪਰ ਸਭ ਤੋਂ ਵੱਡੀ ਗੱਲ ਜਿਹੜੀ ਰੱਬ ਨੇ ਬਾਦਲ ਸਾਹਿਬ ਨੂੰ ਦਿੱਤੀ, ਬਹੁਤ ਵੱਡਾ ਦਿਲ ਦਿੱਤਾ, ਬਹੁਤ ਵੱਡਾ ਜਿਗਰਾ ਦਿੱਤਾ। ਔਰ ਵਤਨ ਦੀ ਬਿਹਤਰੀ ਲਈ ਬਾਦਲ ਸਾਹਿਬ ਨੇ ਹਰ ਰੁੱਸੇ ਹੋਏ ਦੋਸਤ ਨੂੰ ਮਨਾਇਆ, ਹਰ ਰੂਠੇ ਹੋਏ ਦੋਸਤ ਕੋ ਬਾਦਲ ਸਾਹਿਬ ਨੇ ਮਨਾਇਆ। ਮੇਰੇ ਵੀ ਜਦੋਂ ਬਾਦਲ ਸਾਹਿਬ ਨਾਲ ਕੋਈ ਸਿਆਸੀ ਇਖਤਲਾਫਾਤ ਹੋ ਗਏ ਸੀ, ਬਾਦਲ ਸਾਹਿਬ ਦਾ ਬੜੱਪਨ ਸੀ ਕਿ ਬਾਦਲ ਸਾਹਿਬ ਨੇ ਮੈਨੂੰ ਆਪਣੇ ਗਲੇ ਨਾਲ ਲਗਾਇਆ। ਮੈਂ ਵੈਸੇ ਤਾਂ ਮੈਨੂੰ ਪਤਾ ਹੈ ਕਿ ਇਹ ਕਾਨੂੰਨ ਦੇ, ਜਿਹੜਾ ਕੁਦਰਤ ਦਾ ਕਾਨੂੰਨ ਹੈ, ਕੁਦਰਤ ਦੇ ਕਾਨੂੰਨ ਦੇ ਇਹ ਉਲਟ ਹੈ, ਪਰ ਮੈਂ ਅੱਜ ਮਜਬੂਰ ਹੋ ਕੇ ਮੈਂ ਰੱਬ ਨੂੰ ਤੇ ਬਾਦਲ ਸਾਹਿਬ ਨੂੰ ਕਹਿਣਾ ਚਾਹੁੰਦਾ ਹਾਂ ਕਿ ਆਜਾ ਚਮਨ ਦਿਆ ਮਾਲੀਆ, ਬੂਟੇ ਉਦਾਸ ਨੇ। ਆਜਾ ਚਮਨ ਦਿਆ ਮਾਲੀਆ, ਬੂਟੇ ਉਦਾਸ ਨੇ। ਜਿਸ ਦਿਨ ਦਾ ਟੁਰ ਗਿਆ, ਨਾਲ ਹੀ ਟੁਰ ਗਈਆਂ ਇਨ ਕੁੱਲ ਬਹਾਰਾਂ। ਤੇਰੇ ਹਿਜਰ ਵਿੱਚ ਫੁੱਲ ਤੇ ਕਲੀਆਂ ਰੋਂਦੀਆਂ, ਜਿੱਧਰ ਲੰਘਦਾ ਸੀ ਸੋਹਣਿਆ, ਉਹ ਗਲੀਆਂ ਪਈਆਂ ਰੋਂਦੀਆਂ। ਅੱਜ ਪੰਜਾਬ ਦੇ ਜਿਹੜੇ ਖੇਤ ਤੇ ਬਾਗ, ਜਿਨ੍ਹਾਂ ਨੂੰ ਬਾਦਲ ਸਾਹਿਬ ਨੇ ਮੁਫਤ ਬਿਜਲੀ ਦਿੱਤੀ ਤੇ ਦੁਨੀਆ 'ਚ ਇਹ ਗੱਲ ਤੇ ਮਿਸਾਲ ਕਿਤੇ ਨਹੀਂ ਸੁਣੀ ਸੀ, ਪਰ ਬੜੀ ਮੁਸ਼ਕਿਲ ਨਾਲ ਬਾਦਲ ਸਾਹਿਬ ਨੇ ਦਿੱਤੀ, ਅੱਜ ਉਹ ਖੇਤ ਤੇ ਬਾਗਾਤ ਵੀ ਬਾਦਲ ਸਾਹਿਬ ਆਪਣੇ ਮਿਹਰਬਾਨ ਦੀ ਯਾਦ ਦੇ ਵਿੱਚ ਅਸ਼ਕਬਾਰ ਹੈ। ਪੰਜਾਬ ਦੀ ਜਨਤਾ ਨੇ ਬਾਦਲ ਸਾਹਿਬ ਨੂੰ ਵੀਹ ਸਾਲ ਕਮੋ ਬੇਸ਼ ਹਕੂਮਤ ਦਾ ਮੌਕਾ ਦਿੱਤਾ ਔਰ ਇਸ ਵੀਹ ਸਾਲ ਦੇ ਵਿੱਚ ਬਾਦਲ ਸਾਹਿਬ ਨੇ ਇੱਕ ਸੌ ਵੀਹ ਸਾਲ ਦੇ ਕੰਮ ਕੀਤੇ। ਔਰ ਜਿਹੜੀ ਪਗੜੀ ਪੰਜਾਬ ਦੇ ਲੋਕਾਂ ਨੇ ਬਾਦਲ ਸਾਹਿਬ ਦੇ ਸਿਰ ਤੇ ਸਜਾਈ ਸੀ। ਬਾਦਲ ਸਾਹਿਬ ਨੇ ਆਪਣੇ ਖੂਨ ਪਸੀਨੇ ਨਾਲ, ਆਪਣੀ ਅਣਥੱਕ ਮਿਹਨਤ ਨਾਲ ਉਸ ਪਗੜੀ ਦੀ ਲਾਜ ਰੱਖੀ। ਤੇ ਅੱਜ ਇਸ ਮੌਕੇ ਤੇ ਮੈਂ ਮੇਰਾ ਇਹ ਖੁਸ਼ਨੁਮਾ ਇੱਕ ਛੋਟਾ ਜਿਹਾ ਫਰਜ਼ ਹੈ ਕਿ ਬਾਦਲ ਸਾਹਿਬ ਦੇ ਅਖੀਰਲੇ ਵੇਲੇ 'ਚ ਸਿਕਿਉਰਿਟੀ ਸਟਾਫ ਹੈ, ਰਵੀ, ਗੁਰਚਰਨ, ਵਿਕਰਮ ਭੁੱਲਰ, ਡਾਕਟਰ ਵਿਕਰਮ, ਡਾਕਟਰ ਇਮਾਨ, ਡਾਕਟਰ ਬਲਵਿੰਦਰ ਫਿਜ਼ੀਓ, ਅੰਕੁਸ਼, ਕਾਲਾ ਜੀ ਤੇ ਸਾਰੇ ਪਰਿਵਾਰ ਜਿੰਨੇ ਜਿਨ੍ਹਾਂ ਨੇ ਬਾਦਲ ਸਾਹਿਬ ਦੀ ਇਹ ਖਿਦਮਤ ਕੀਤੀ, ਮੈਂ ਇਸ ਸਟੇਜ ਦੇ ਜ਼ਰੀਏ ਮੈਂ ਉਹਨਾਂ ਸੱਜਣਾ ਦਾ ਮੈਂ ਧੰਨਵਾਦ ਕਰਦਾ ਔਰ ਉਹਨਾਂ ਦਾ ਅਹਿਸਾਨ ਜਿਹੜਾ ਹੈ ਉਹ ਸਾਡੇ ਦਿਲ ਤੇ ਲਿਖਿਆ ਗਿਆ ਹੈ। ਮੇਰਾ ਦਿਲ ਇਸ ਗੱਲ ਦੀ ਗਵਾਹੀ ਦੇਣ ਨੂੰ ਤਿਆਰ ਹੈ ਕਿ ਬਾਦਲ ਸਾਹਿਬ ਤੇ ਦਾਸ ਜੀ ਅੱਜ ਪੰਜਾਬ ਦੀ ਬਾਰਗਾਹ ਦੇ ਵਿੱਚ, ਪਰਮਾਤਮਾ ਦੀ ਬਾਰਗਾਹ ਦੇ ਵਿੱਚ, ਪਰਮਾਤਮਾ ਦੀ ਦਰਗਾਹ ਦੇ ਵਿੱਚ ਜਿਹੜੀ ਰਾਮ ਤੇ ਲਕਸ਼ਮਣ ਦੀ ਜੋੜੀ ਹੈ, ਉਹ ਜੋੜੀ ਅੱਜ ਇਕੱਠੇ ਬੈਠੇ ਹੋਣੇ ਹੈ। ਤੜਫਾਂਦੀਆਂ ਨੇ ਤੇਰੀਆਂ ਉਹ ਮਿੱਠੀਆਂ ਬੋਲੀਆਂ, ਅੱਖੀਆਂ ਨੂੰ ਚੈਨ ਆਵੇ, ਤੂੰ ਆ ਜਾ ਸੋਹਣਿਆ, ਆ ਜਾ ਚਮਨ ਦਿਆ ਮਾਲੀਆ, ਬੂਟੇ ਉਦਾਸ ਨੇ। ਔਰ ਮੈਂ ਆਪਣੇ ਵੱਡੇ ਵੀਰ ਸੁਖਬੀਰ ਨੂੰ ਇਹ ਕਵਾਂਗਾ ਕਿ ਬਾਦਲ ਸਾਹਿਬ ਦਾ ਜਿਹੜਾ ਵਿਰਸਾ ਹੈ, ਇਹ ਤੁਹਾਡੇ ਲਈ ਇੱਕ ਮੁਕੱਦਸ ਅਮਾਨਤ ਹੈ, ਇੱਕ ਅਜ਼ੀਮ ਜ਼ਿੰਮੇਵਾਰੀ ਹੈ। ਪਰਮਾਤਮਾ ਤੁਹਾਨੂੰ ਬਲ ਦੇਵੇ, ਆਪਣੇ ਸ਼ਫੀਕ ਬਾਪ ਦੇ ਨਕਸ਼ੇ ਕਦਮ ਤੇ ਤੁਸੀਂ ਚੱਲ ਸਕੋ। ਔਰ ਗੁਰੂ ਮਹਾਰਾਜ ਦੀ ਹਾਜ਼ਰੀ 'ਚ ਜਿੰਨੇ ਵੀ ਇਲਾਕੇ ਦੀਆਂ ਸੰਗਤਾਂ, ਧਾਰਮਿਕ ਸ਼ਖਸੀਅਤਾਂ, ਸਿਆਸੀ ਪਾਰਟੀਆਂ ਦੇ ਕਾਇਦੀਨ ਆਏ ਹੈ ਔਰ ਸੰਗਤਾਂ ਆਈਆਂ, ਮੈਂ ਗੁਰੂ ਮਹਾਰਾਜ ਦੀ ਹਜ਼ੂਰੀ ਚ ਅਰਦਾਸ ਕਰਦਾ ਕਿ ਤੁਹਾਡੇ ਆਉਣ ਨਾਲ ਜ਼ਖਮਾਂ ਤੇ ਮੱਲਮ ਲੱਗੀ ਹੈ, ਤੁਹਾਡੇ ਆਉਣ ਨਾਲ ਖਾਨਦਾਨ ਦਾ ਦੁੱਖ ਜਿਹੜਾ ਹੈ ਉਹ ਵੰਡਿਆ ਗਿਆ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖੇ, ਪਰਮਾਤਮਾ ਤੁਹਾਡੀਆਂ ਔਲਾਦਾਂ ਨੂੰ ਖੁਸ਼ ਰੱਖੇ, ਪਰਮਾਤਮਾ ਤੁਹਾਡੀਆਂ ਭੈਣਾਂ ਨੂੰ ਖੁਸ਼ ਰੱਖੇ, ਤੁਹਾਡੇ ਭਰਾਵਾਂ ਨੂੰ ਖੁਸ਼ ਰੱਖੇ, ਰੱਬ ਤੁਹਾਡੇ ਮਾਂ ਪਿਓ ਨੂੰ ਖੁਸ਼ ਰੱਖੇ, ਪਰਮਾਤਮਾ ਹਿੰਦੁਸਤਾਨ ਦੀ ਹਿਫਾਜ਼ਤ ਕਰੇ ਤੇ ਪਰਮਾਤਮਾ ਤੁਹਾਨੂੰ ਤੇ ਮੈਨੂੰ ਇਸ ਧਰਤੀ ਮਾਂ ਦੀ ਸੇਵਾ ਕਰਨ ਦੀ ਬੁੱਧੀ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।